ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਸੋ ਖਾਲੀ ਬਾਲਟੀ ਤੁਸੀਂ ਦੇਖ ਸਕਦੇ ਹੋ, ਆਪਾਂ ਖਾਲੀ ਬਾਲਟੀ ਦਿਖਾਈ ਆ, ਸਾਹਮਣੇ ਬੈਠ ਜਿਹੜੀ ਸਕਰੀਨ ਤੇ ਆਪਾਂ ਦੇਖਦੇ ਪਏ ਆ, ਤੁਹਾਨੂੰ ਚੋ ਕੇ ਦਿਖਾਉਣੇ ਪਏ ਆ ਆਪਾਂ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 ਜੀ 81659 ਜੀ।
62805 81659।
ਹਾਂਜੀ।
ਤੇ ਜਿਹੜੀ ਵੀਰੇ ਬੈਠ ਜੇ ਆਪਾਂ ਚਵਾਈ ਕਰਦੇ ਪਏ ਆ, ਸੂਆ ਕਿਹੜਾ ਸੂਈ ਹੋਈ ਹੈ ਇਹ?
ਸੂਆ ਬਾਈ ਇਹ ਦੂਜਾ ਸੂਈ ਵੀ ਆ ਬੈੜ।
ਦੂਜਾ ਸੂਆ, ਮਗਰ ਆ ਗਿਆ ਬੱਚਾ ਇਹਦੇ, ਹਨਾ?
ਹਾਂ, ਮੇਲਕਾ ਬਾਈ, ਮੰਨ ਕੇ ਸਾਹਿਬ ਸੈਕਸਰ ਸੀਮਾ ਲੱਗੇ ਬੈੜ, ਬੱਚਾ ਪਤਾ ਨਹੀਂ ਕਿਵੇਂ ਲਈ ਬੰਦੇ ਨੇ, ਮੈਂ ਗਾਰੰਟੀ ਦਿੱਤੀ ਆਪਾਂ ਨੂੰ।
ਜੀ।
ਹਾਂ ਬਾਈ।
ਚਲੋ ਕੁਦਰਤੀ ਚੀਜ਼ਾਂ ਕਦੇ ਆ ਜਾਂਦੇ ਆ।
ਹਾਂ, ਕੁਦਰਤੀ ਚੀਜ਼ਾਂ ਬਾਈ ਇਹਦਾ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਬਾਈ ਸੂਈ ਨੂੰ ਹੋ ਗਿਆ ਹਫਤਾ ਬੈੜ ਨੂੰ।
ਅੱਛਾ, ਹਫਤਾ ਹੋ ਗਿਆ ਸੂਈ ਨੂੰ। ਤੇ ਚੋਣ ਚਵਾ ਦੀ ਇੱਕ ਨੰਬਰ ਆ, ਹਨਾ ਜਮਾ?
ਹਾਂ ਬਾਈ। ਦੇਖ ਲੈ ਬਾਈ ਧਾਰਾਂ ਜੀ।
ਸੋ ਮੋਟਾ ਸਾਫ ਸੁਥਰਾ ਸੋਹਣਾ ਚੋਣਾ। ਤੇ ਅੰਦਾਜ਼ਾ ਵੀ ਦੁੱਧ ਕਿੰਨਾ ਕੁ ਪਾ ਦੂ ਵੱਧ ਤੋਂ ਵੱਧ?
ਬਾਈ 40 42 ਲੀਟਰ ਮੇਰੇ ਕੋਲ ਘਰੇ 10 ਦਿਨ ਹੋਰ ਖੜ ਗਈ ਬੈੜ, 40 ਲੀਟਰ ਤੋਂ ਬਾਹਰ ਬਾਹਰ ਬੈੜ ਨੂੰ ਦੁੱਧ ਚਵਾ ਦੂੰਗਾ।
ਜੀ। ਹੁਣ ਕਿੰਨਾ ਹੈਗਾ?
ਇਸ ਟਾਈਮ 30 ਲੀਟਰ ਬਾਈ ਨੈਟ ਤਿਆਰ ਆ ਬੈੜ ਤੇ।
ਚਵਾ ਦਾਂਗੇ ਦੋ ਟਾਈਮ?
ਚਾਰ ਚਾਰ ਟਾਈਮ ਬਾਈ।
ਠੀਕ ਹੈ, ਚੋ ਕੇ ਤਸੱਲੀ ਕਰਕੇ ਲੈ ਜਾ ਬੰਦਾ ਜਮਾ।
ਹਾਂ ਹਾਂ, ਪੂਰੀ ਆਈ ਤਸੱਲੀ ਨਾਲ ਲੈ ਕੇ ਜਾਵੇ ਬਾਈ ਚੀਜ਼ ਨੰਬਰ।
ਆਪਾਂ ਚੋਨੇ ਮਸ਼ੀਨਾਂ ਹੁੰਨੇ ਆ।
ਬਾਈ ਉਹ ਆਪਾਂ ਮਸ਼ੀਨ ਵੀ ਲਾਉਣੇ, ਹੱਥਾਂ ਨਾਲ ਵੀ ਚੋਣੇ, ਕਿਵੇਂ ਮਰਜ਼ੀ ਚਲੋ ਬੈੜ ਨੂੰ ਉਵੇਂ ਹੀ ਖੜ ਜੂ ਬੈੜ।
ਠੀਕ ਆ, ਆਪਾਂ ਨਿਆਣਾ ਪਾਇਆ ਤੇ ਆਰਾਮ ਨਾਲ ਬਹਿ ਗਿਆ ਥੱਲੇ, ਹਨਾ?
ਹਾਂ ਹਾਂ
ਬੱਚੇ ਦਾ ਕਢਾਇਆ ਮਾੜਾ ਜਿਹਾ ਗੇੜਾ ਸ਼ਕਤੀਮਾਨ ਵਾਂਗੂ।
ਹਾਂ
ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਹਨਾ?
ਹਾਂ ਬਾਈ, ਹਾਂ ਬਿਲਕੁਲ
ਸੋ ਦੇਖੋ ਯਾਰ ਕਿਆ ਬਾਤਾਂ, ਤੇ ਮੋਟਾ ਮੋਟਾ ਚੋਣ ਆ ਜਮਾ, ਚੋਣ ਤਾਂ ਗਰਲੈਂਡੋ ਵਾਲਾ ਹੀ ਆ। ਤੇ ਡੱਕ ਦਿੰਦੇ ਬਾਲਟੀਆਂ ਜਮਾ ਉਤੋਂ ਦੀ।
ਬਾਈ, ਜਮਾਂ ਜੀ ਜਮਾਂ। ਬਾਈ ਇਹ ਮੇਰੇ ਕੋਲ ਯਾਰ ਬੈੜ 2 ਦਿਨ ਹੋਰ ਖੜ ਗਈ ਬੈੜ ਇਹ, ਮੰਨ ਕੇ ਚੱਲ ਵੀ ਮੰਨ ਕੇ ਵੀ 35 35 ਲੀਟਰ ਦੁੱਧ ਕਿਤੇ ਨਹੀਂ ਗਿਆ ਬਾਈ ਬੈੜ ਥੱਲੇ ਹੈ।
ਆ ਨਿਆਣਾ ਤਾਂ ਕਰ ਲਾ ਮਾੜਾ ਜਿਹਾ। ਤੇ ਵੀ 30 ਦੇ ਲਗਭਗ ਰੈਡੀ ਹੈਗਾ ਹੀ ਆ ਹੁਣ ਜਮਾ।
ਹਾਂ ਬਾਈ।
ਸੋ ਬਾਕੀ ਆਪਣਾ ਫਾਰਮ ਦਾ ਜੀ
ਬਾਕੀ ਯਾਰ ਮਸ਼ੀਨਾਂ ਵਾਲੀਆਂ ਬੈੜਾਂ ਗਿਆ ਹਨਾ, ਹੱਥਾਂ ਨਾਲ ਵੀ ਚਵਾਈ ਦਾ ਕਰਾ ਲੈਂਦੇ, ਹੱਥਾਂ ਨਾਲ ਵੀ ਕੋਈ ਚੱਕਰ ਤਾਂ ਹੈ ਨਹੀਂ ਬੈੜਾਂ ਨੂੰ।
ਜੀ
ਬਾਕੀ ਉਹ ਮਸ਼ੀਨ ਤੇ ਚਵਾਈ ਵਧੀਆ ਹੋ ਜਾਂਦੀ ਹੈ, ਬਸ ਇੰਨਾ ਕੀ ਆ।
ਬਾ ਮਸ਼ੀਨ ਤੇ ਵੀ ਚੱਲ ਸੋਚਣਾ ਪੀ ਦੇ ਪਾਸੇ ਹੋ ਗਏ ਜਮਾ, ਹਨਾ?
ਹਾਂ ਬਸ।
ਜਾਇਜ਼ ਗੱਲ ਆ ਜਮਾ। ਤੇ ਮੁੱਲ ਵਾੜੀ ਇਹਦੇ ਕੀ ਰੱਖਿਆ ਆਪਾਂ?
ਮੁੱਲ ਬਾਈ 90,000 ਦੀ ਵੱਛੀ ਦੇ ਦਾਂਗੇ ਬਾਈ, ਮਾਣ ਤਾਂ ਹੋ ਜੂ ਬਾਈ।
ਮਾਨਤਨ ਕਰ ਦਾਂਗੇ। ਸੋ 90,000 ਚ ਮੌਕੇ ਤੇ ਮਾਨਤਨ ਕਰ ਦਾਂਗੇ। ਤੇ ਥਣ ਚਾਹੇ ਮਸ਼ੀਨੀ ਚੋਈ ਚੱਲੋ, ਹੱਥੀ ਚੋਈ ਚੱਲੋ, ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਨਾ ਨਾ ਬਾਈ, ਕੋਈ ਚੱਕਰ ਹੀ ਨਹੀਂ ਯਾਰ ਬੈੜ ਨੂੰ।
ਸੋ ਵੀਰੋ ਥਣ ਦੇਖੋ ਯਾਰ ਕਿਆ ਬਾਤ ਆ ਸੋਹਣਾ, ਤੇ ਫਿਟਨੈਸ ਵਾਲਾ ਲੇਵਾ ਜਮਾ, ਹਨਾ? ਰੇਟ 90,000 ਰੁਪਈਆ, 90 ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ
ਹਾਂ ਹਾਂ ਬਾਈ। ਬਾਕੀ ਆਪਾਂ ਪਸ਼ੂ ਥੱਲਿਓਂ ਨਹੀਂ ਮਾੜਾ ਹੁੰਦਾ ਆਪਣਾ ਕਦੇ ਵਾਸਤੇ ਵੀ ਢਿੱਲੋਂ, ਥੱਲਿਓਂ ਨਹੀਂ ਪਸ਼ੂ ਮਾੜਾ ਲੈਂਦੇ ਆਪਾਂ, ਊਂ ਕਿਵੇਂ ਵੀ ਹੋਵੇ ਤਾਂ ਤੋਂ ਨਹੀਂ ਪਸ਼ੂ, ਪਰ ਥੱਲਿਓਂ ਬੈੜ ਦੁੱਧ ਵਾਲੀ ਹੋਊ ਆਪਣੀ।
ਜੀ। ਸੋ ਵੀਰੋ ਬੈੜ ਚੰਗੀ ਆ, ਸਾਫ ਸੁਥਰੀ, ਵਧੀਆ ਵਜਨ ਵਜੂਦ ਵਾਲੀ ਆ। ਦੂਜ ਸੂਈ ਆਪਣੇ ਘਰੇ ਆ?
ਬਾਕੀ ਬਾਈ ਕੱਦ ਕਾਠ ਬੈੜ ਦਾ ਬਹੁਤ ਆ ਆਪਣੇ, ਤੈਨੂੰ ਆਪਣੇ ਫਾਰਮ ਚ ਆਉਣਾ ਤੂੰ ਕਿੰਨੇ ਦਾ ਬੈੜ ਦੇ ਲੈ ਕਿੱਡੇ ਕੱਦ ਦੇ, ਆਪਣੇ ਫਾਰਮ 'ਚ ਵੀ ਇੱਕ ਬੈੜ ਹੀ ਹੈ ਬਾਈ ਕੋਲੇ ਸੂਈ ਵੀਡੀਓ ਸਾਰੀ ਜੇਰ ਪੈ ਗਏ ਇਹਦੀ ਸਾਰੇ ਕਾਇ ਦੀ।
ਸੂਈ ਆਪਣੇ ਘਰੇ ਆ। ਠੀਕ ਹੈ। ਸੋ ਜੇਰ ਵਗੈਰਾ ਵਾਲੀ ਵੀਡੀਓ ਵੀਰੇ ਕੋਲ ਟੋਟਲੀ ਡਨ ਹੈਗੀ। ਤੇ ਮਤਲਬ ਅਸੀਂ ਹੱਥੀ ਚ ਬਈ ਅੱਜ ਹੀ ਕਰੇ ਕਿ ਅੱਗੇ ਵੀ ਕਰਕੇ ਦੇਖੀਏ ਇੱਕ ਅੱਧੀ ਵਾਰ?
ਅੱਗੇ ਬਾਈ ਜਿੱਦੇ ਸੂਈ ਸੀ ਦੋ ਹੱਥੀ ਚਵਾਈ ਕੀਤੀ ਆ ਬਾਈ, ਬਾਕੀ ਉਹ ਆਪਾਂ ਮਸ਼ੀਨ ਤੇ ਕਰਦੇ ਆ।
ਠੀਕ ਆ, ਹੁਣ ਮੰਨ ਕੇ ਚੱਲ ਮਸ਼ੀਨ ਲਾ ਅੱਜ ਸ਼ਾਮ ਦੇ ਟਾਈਮ ਆਪਾਂ ਚਵਾਈ ਹੱਥੀ ਕਰਦੇ ਪਏ ਆ ਇਹਦੀ।
ਹਾਂ ਬਾਈ, ਜਿਹੜਾ ਵੀਰ ਮਰਜੀ ਸਵੇਰੇ ਆ ਕੇ ਚੋ ਸਕਦਾ ਹੈਗਾ।
ਠੀਕ ਹੈ।
ਹਾਂ ਬਾਈ ਸਵੇਰੇ।
ਸੋ ਵੀਰੋ ਲਾਉਣ ਦਾ ਆਪਾਂ ਮਸ਼ੀਨ ਵੀ ਲਾ ਕੇ ਦਿਖਾ ਦਿੰਦੇ, ਪਰ ਕਾਰਨ ਕੀ ਹੈ, ਧਾਰਾਂ ਵਗੈਰਾ ਦਾ ਪਤਾ ਹਨਾ, ਹੱਥੀ ਦਵਾਈ ਨਾਲ ਪਤਾ ਲੱਗ ਜਾਂਦਾ ਹੈਗਾ।
ਹਾਂ ਹਾਂ ਬਾਈ, ਹਟ ਜਾ ਓਏ। ਹਾਂ
ਸੋ ਵੀਰੋ ਧਾਰਾਂ ਵਗੈਰਾ ਤੇ ਇੱਕ ਨੰਬਰ ਆ, ਜੇ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ ਦੋ ਟਾਈਮ ਵੀਰੇ ਚਵਾ ਕੇ ਦੇਵਾਂਗੇ ਜਮਾ ਆਪਾਂ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਮਸ਼ੀਨ ਲਾਇਆ ਤਾਂ ਮੰਨ ਕੇ ਚੱਲ ਭੋਰਾ ਹਿੱਲ ਚੱਲੀ ਨਹੀਂ ਜਿਵੇਂ,
ਮੈਂ ਬਈ ਪੈਰ ਵੀ ਪੱਟ ਜੇ ਬੈਠ ਜਾ ਮਸ਼ੀਨ।
ਠੀਕ ਆ। ਅੱਜ ਆਪਾਂ ਹੱਥੀ ਚਵਾਈ ਕਰਨ ਲੱਗੇ ਆਂ ਜੀ ਹਨਾ।
ਹਾਂ ਬਈ, ਬਾਕੀ ਮੈਂ ਤਾਂ ਕਹਿੰਦਾ ਸੀ ਬਹੁਤ ਘੱਟ ਜੇ, ਆਪਣੇ ਤਾਂ ਮਸ਼ੀਨ ਦੀ ਹੈ ਬਈ ਇਹ ਸਾਰਾ ਕੰਮ ਹੈ।
ਆ ਫਾਰਮ ਦਾ ਕੰਮ ਆ, ਮਸ਼ੀਨ ਵਗੈਰਾ ਲਾ ਕੇ ਚੋਨੇ ਆਪਾਂ। ਤੇ ਚੋਣ ਚਾਣ ਪੂਰਾ ਇੱਕ ਨੰਬਰ ਆ ਜਮਾ। ਤੇ ਲਾਉਣ ਆਪਾਂ ਮਸ਼ੀਨ ਦਿਖਾ ਦੇਣੀ ਸੀਗੀ, ਨਾਲੇ ਤਾਂ ਧਾਰਾਂ ਦਾ ਵਗੈਰਾ ਦਾ ਪਤਾ ਲੱਗ ਜਾਂਦਾ ਇਹਦੇ ਵਿੱਚ ਹਨਾ।
ਹਾਂ ਹਾਂ ਬਈ।
ਤੇ ਦੁੱਧ ਜਿੰਨਾ ਹੈਗਾ ਤੁਹਾਡੇ ਸਾਹਮਣੇ ਆ ਜਾਊਗਾ ਕਿਰਾਂ। ਤੇ ਬਾਕੀ ਚੋਣ ਚਵਾ ਦੀ ਭੂਰ ਸਰਲਾ ਕੋਈ ਨਹੀਂ, ਬੱਚਾ ਇਹਦੇ ਪਿੱਛੇ ਮੇਲ ਕਾਫਾ। ਸੋ ਜੇਰ ਜੂਰ ਜਮਾ ਓਕੇ, ਉਸ ਕੋਲੋਂ ਬੇਫਿਕਰ ਹੋ ਜੇ ਬੰਦਾ।
ਬਾਈ ਯਾਰ ਆਪਾਂ ਜਿਹੜੇ ਦੇਵਾਂਗੇ ਕਹਿ ਜੀ
ਸੋ 30 ਕਿਲੋ ਵਾਲੀ ਗਾਂ 'ਚ ਆਪਾਂ ਕਹਿ ਦਿੰਦੇ 10 ਮਿੰਟ ਚੋਣ ਤੇ ਲੱਗਦੇ ਆ ਜਮਾ ਹਨਾ ਵੀਰ ਹੱਥੀ ਦਾ।
ਬਾਈ। ਹਾਂ ਬਾਈ,
ਮਸ਼ੀਨ ਤਾਂ ਲਾ ਦਿੰਦੇ 4 ਮਿੰਟ
ਹਾਂ ਬਾਈ, ਮਸ਼ੀਨ ਤੇ 4 ਮਿੰਟ ਲਾ
ਇੱਧਰ ਰੱਖ ਦੇ। ਸੋ ਵੀਰੋ ਫਿੱਟ ਫਾੜ ਲੇਵਾ ਜਮਾ ਪੂਰਾ ਸਾਫ ਸੁਥਰਾ, ਚੰਗੀ ਵਜਨ ਵਜੂਦ ਵਾਲੀ ਗਾਂ। ਤੇ ਰੇਟ 90,000 ਚ ਮੌਕੇ ਤੇ ਗੁੰਜਾਇਸ਼ ਵੀਰੇ ਕਰ ਦਾਂਗੇ ਜਮਾ ਇਹ ਬੰਦੇ ਦੀ, ਠੀਕ ਹੈ।
ਕਰ ਦਾਂਗੇ ਬਾਈ, ਕਰ ਜਿਵੇਂ ਢਿੱਲੋਂ ਤੂੰ ਕਹੇ ਤਾਂ ਉਵੇਂ ਹੀ ਕਰ ਦਾਂਗੇ ਯਾਰ, ਹੋਰ ਦੱਸ।
ਤੇ ਕਹਿੰਦਾ ਵਾ ਜਿਹੜਾ ਬੰਦਾ ਦੂਰੋਂ ਆ ਗਿਆ ਮਸ਼ੀਨ ਲਾ ਕੇ ਚੋ ਕੇ ਦੇਖ ਲੇ,
ਹਾਂ ਹਾਂ ਬਾਈ, ਆਪਾਂ ਨੇ ਇੱਕ ਡੰਗ ਵੀਡੀਓ ਕਾਲ ਤੇ ਚਵਾ ਲਿਆ, ਦੂਜੇ ਡੰਗ ਆਪਣੇ ਘਰੇ ਆ ਕੇ ਚੋਲੇ ਬਈ।
ਬਸ ਗੱਲ ਖਤਮ ਆ ਹਨਾ। ਸੋ ਸ਼ਾਮ ਦਾ ਟਾਈਮ ਹੁਣ ਆਪਾਂ ਚਵਾਈ ਕਰਕੇ ਦਿਖਾਤੀ,
ਗੱਲ ਕਰ। ਬਾਕੀ ਨਾਲ ਸਵੇਰੇ ਬਾਈ ਮੈਂ ਕਿਹਾ ਵੀ 8 8:30 ਵਜੇ ਚੋਵੇ, ਮੈਂ ਲੇਟ ਹੀ ਉੱਠਦਾ, ਲੇਟ ਹੀ ਚੋਨਾ ਹੁੰਦਾ ਮੈਂ ਬਹਿੜਾ।
ਠੀਕ ਹੈ।
ਹਾਂ, ਜੇ ਡੰਗ ਟੂ ਡੰਗ ਚਵਾਈ ਕਰਨੀ ਹੋਵੇ ਤਾਂ ਹੋਰ ਵੀ ਬਾਅਦ ਜੂ ਬੈਠ ਬਾਈ।
ਬਾਕੀ ਫਿੱਟ ਫਾੜ ਲੇਵਾ ਦਾ ਪਸ਼ੂ ਦੁੱਧ ਕੱਢ ਹੀ ਦਿੰਦਾ ਹਨਾ।
ਬਾਹਰ ਕੱਢ ਕੇ
ਰੱਖ ਦੇ ਬਸ ਠੀਕ। ਸੋ ਵੀਰੋ ਦੋ ਬਾਲਟੀਆਂ ਦੁੱਧ ਬੈਕ ਚ ਆ ਪਿਆ ਤਾਂ ਆਪਾਂ ਪਿੱਛੇ ਹੋ ਗਏ ਆਪਾਂ। ਕਹਿੰਦਾ ਬਾ ਡੈਮੋ ਦਾ ਬੰਦਾ ਬੇਫਿਕਰ ਹੋ ਜਾ, ਆਪਾਂ ਜੇ ਕਹਿਤਾ।
ਯਾਰ ਬਾਈ, ਜਿਹੜੀ ਗੱਲ ਕਹਿਤੀ ਉਹ ਤੋਂ ਨਹੀਂ ਭੱਜਦੇ ਯਾਰ। ਨਹੀਂ ਯਾਰ, ਜਿਹੜੀ ਕਹਿਤੀ ਗੱਲ ਉਵੇਂ ਹੀ ਹੋਊਗੀ, ਕੱਲ ਨੂੰ ਆਪਾਂ ਝੂਠੇ ਨਹੀਂ ਪੈਂਦੇ ਕੁਛ ਵੀ ਯਾਰ।
ਸੋ ਵੀਰੋ 90,000 ਦੇ ਵਿੱਚ 15 ਲੀਟਰ ਟਾਈਮ ਦਾ ਦੁੱਧ ਦੇ ਥੱਲੇ ਇਸ ਵਕਤ ਹੈਗਾ ਹਾਜ਼ਰ। ਤੇ ਲੇਵਾ ਦੇਖੋ ਜਮਾਂ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਆ। ਤੇ ਇੱਕ ਬਾਲਟੀ ਕਰਮ ਨੇ ਕੱਢਤੀ, ਕਹਿੰਦਾ ਪਰ ਮੰਨ ਕੇ ਚੱਲੀਏ 8 ਲੀਟਰ ਦੁੱਧ ਵੀਰੇ ਇਹਦੇ ਵਿੱਚ ਹੋਊ ਆਰਾਮ ਨਾਲ ਹਨਾ, ਆਹ ਬਾਲਟੀ 'ਚ।
ਹਾਂ ਬਾਈ, ਹਾਂ ਬਾਤ।
ਬਾਕੀ ਨਾਲੇ ਝੱਗ ਵੀ ਮਰ ਜੂ ਬੈਠੇ ਬੈਠੇ, ਆਪਣੇ ਅੰਦਾਜ਼ਾ ਆਪ ਨੂੰ ਆਈ ਜਾਣਾ ਜਮਾਂ। ਸੋ ਗਾਲਾ ਵਗੈਰਾ ਵਧੀਆ ਬੈੜ ਪੱਟੀ ਖੜੀ ਆ,
ਬਾਕੀ ਯਾਰ ਮੈਂ ਤਾਂ ਕਹਿੰਦਾ ਚਵਾਈ ਬਹੁਤ ਘੱਟ ਹੁੰਦੀ ਆ ਬਈ, ਆਪਣਾ ਸਾਰਾ ਕੰਮ ਮਸ਼ੀਨ ਦੀ ਹੈ।
ਮਸ਼ੀਨ ਹੀ ਚੋਨੇ ਹਰਾ।
ਅੱਜ ਵੀ ਆਪਾਂ ਘੱਟ ਵੱਧ ਚੋਲੇ ਆਪਾਂ ਫਾਰਮ ਦੀ ਪਸ਼ੂ ਪਰਚੇਜ ਕਰਦੇ ਆ ਵੀ ਫਾਰਮ ਵਾਲੇ ਬੰਦੇ ਆਪਣੇ ਤੋਂ ਲੈ ਜਾਂਦੇ ਬਈ।
ਜੀ। ਟਾਈਮ ਹੋ ਚੱਲੇ 7 ਵਜੇ ਚੱਲੇ, ਘੰਟਾ ਸਵਾ ਘੰਟਾ ਪਹਿਲਾਂ ਚੋਦੀ ਆਪਾਂ ਹਨਾ।
ਬਈ ਆਰਾਮ ਨਾਲ ਸਵੇਰੇ ਬਈ 8 ਵਜੇ ਚੋਈ ਵੀ ਨਹੀਂ, ਮੈਂ ਮੰਨ ਕੇ ਮੈਂ ਤਾਂ ਬਈ ਲੇਟ ਘਰੇ ਆਉਣਾ ਜਿਹੜਾ ਵੀਡੀਓ ਕਾਲ ਮੈਂ ਆ ਗਿਆ ਜੇ ਆਪਾਂ ਮੈਂ ਪਸ਼ੂ ਲੈਂਦਾ ਹੀ ਫਿਰਦਾ ਸੀਗਾ ਬਈ। ਮੈਨੂੰ ਯਾਰ ਘਰੇ ਆਉਣ ਨੂੰ ਬਾਜੀ 7:30 ਵਜੇ ਮੈਂ ਅੱਗੇ ਆਪ ਚਵਾਈ ਕਰਦਾ ਬੈਠ ਦੀ ਬਈ, ਸਹੀ ਗੱਲ ਕਰਾਂ।
ਚੱਕ ਲਿਆ ਬਾਲਟੀ। ਸਵਰੇ ਕਾ ਪਈ ਆ, ਘੱਟੋ ਘੱਟ ਮਿਲਣਾ ਹੋਵੇ 8 ਲੀਟਰ ਦੇ ਲਗਭਗ ਦੁੱਧ ਆਰਾਮ ਨਾਲ ਇਹ ਹੈਗਾ ਹਨਾ।
ਹਾਂ ਬਈ, ਜਮਾ ਆਪਾਂ ਵੀਡੀਓ ਦੇ ਸਾਹਮਣੇ ਸਾਰੀ ਚਵਾਈ ਕਰਤੀ ਬਈ
ਤੇ ਘੱਟੋ ਘੱਟ 4 4.5 ਲੀਟਰ ਉਹ ਹੈਗਾ, 14 ਲੀਟਰ ਤੋਂ ਦੁੱਧ ਲਗਭਗ 13 14 ਤਾਂ ਹੈਗਾ ਜਮਾ ਹਨਾ।
ਬਾਈ ਆਰਾਮ ਨਾਲ, ਬਾਈ ਆਰਾਮ ਨਾਲ। ਬਾਕੀ ਬੰਦਾ ਆਪਾਂ ਹੁਣ ਚੋਤੀ ਕਰਾਂ ਬੰਦਾ ਵੀਰ ਆਪਾਂ ਸਵੇਰੇ ਆਈ ਦੇ ਲਿਆ, ਹਲੇ ਮੰਨ ਕੇ ਚੱਲ ਬੈਠ ਦੁੱਧ ਹੋਊਗਾ ਚੰਗੀ ਤਰ੍ਹਾਂ।